ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹਾ ਡਾਕਟਰ ਨਹੀਂ ਪੈਦਾ ਹੋਇਆ ਜਿਹੜਾ ਤੁਹਾਨੂੰ ਠੀਕ ਕਰ ਸਕੇ। ਅੱਸੀ ਪਰਸੈਂਟ ਜ਼ਿੰਮੇਵਾਰੀ ਤੁਹਾਡੀ ਖੁਦ ਦੀ ਆ। ਜੇ ਤੁਸੀਂ ਉਹ ਅੱਸੀ ਪਰਸੈਂਟ ਜ਼ਿੰਮੇਵਾਰੀ ਆਪਦੀ ਇਮਾਨਦਾਰੀ ਨਾਲ ਨਿਭਾਉਂਦੇ ਹੋ ਤਾਂ ਹੀ ਤੁਸੀਂ ਤੰਦਰੁਸਤ ਹੋ ਸਕਦੇ ਹੋ। ਡਾਕਟਰ ਵੀ ਬਦਲਦੇ ਆ, ਹਸਪੀਟਲ ਵੀ ਬਦਲਦੇ ਆ, ਜਿਹੜੀ ਚੀਜ਼ ਮੇਨ ਬਦਲਣ ਵਾਲੀ ਆ ਉਹ ਕੋਈ ਨਹੀਂ ਬਦਲਦਾ। ਆਦਤ ਦੇ ਕਰਕੇ ਹੀ ਅੱਜ ਤੁਸੀਂ ਸਾਰੇ ਡਾਕਟਰ ਦੀ ਕੁਰਸੀ 'ਤੇ ਬੈਠੇ ਹੋਏ ਹੋ। ਅੱਸੀ ਪਰਸੈਂਟ ਤੁਹਾਡਾ ਵਾ, ਸਾਡਾ ਸਿਰਫ ਵੀਹ ਪਰਸੈਂਟ ਆ। ਸਾਡਾ ਮਕਸਦ ਸੀਗਾ ਦੱਸਣਾ। ਅੱਸੀ ਪਰਸੈਂਟ ਦੀ ਜ਼ਿੰਮੇਵਾਰੀ ਤੁਸੀਂ ਆਪਦੀ ਨਿਭਾਉਣੀ ਨਿਭਾ ਸਕਦੇ ਹੋ ਜੀ। ਸ਼ੂਗਰ ਦੀ ਸਮੱਸਿਆ ਕਿੰਨਾ ਕਿੰਨਾ ਨੂੰ ਹੋਈ? ਕਾਫੀ ਪਰਿਵਾਰ ਹੈਗੇ ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਵਾ। ਪੇਟ ਸਾਫ਼ ਨਹੀਂ ਹੁੰਦਾ ਜਿਨ੍ਹਾਂ ਦਾ ਚੰਗੀ ਤਰ੍ਹਾਂ, ਪਿੱਤੇ ਵਿੱਚ ਪੱਥਰੀ ਕਿੰਨਾ ਕਿੰਨਾ ਦੇ ਆ। ਇਹ ਜੂਸ ਸਿਰਫ ਪੰਜ ਪੱਤੇ ਆ, ਤੁਹਾਡੇ ਸ਼ਹਿਰ 'ਚ ਹੀ ਮਿਲ ਜਾਣੇ ਆ, ਕੋਈ ਇਹਨਾਂ ਦੀ ਜ਼ਿਆਦਾ ਕੋਸਟ ਵੀ ਨਹੀਂ ਗੀ। ਟਾਈਮ ਲੱਗਣਾ ਇਹਦੇ 'ਚ ਅੱਧੇ ਘੰਟੇ ਦਾ ਪ੍ਰੋਸੈਸ। ਇਹ ਪੰਜ ਪੱਤੇ, ਮੰਨ ਲਓ ਤੁਹਾਡਾ ਵਜਨ ਸੌ ਕਿਲੋ ਆ, ਕੁਇੰਟਲ ਆ, ਸੱਠ ਗ੍ਰਾਮ ਤੁਸੀਂ ਇਹ ਪੱਤੇ ਲੈਣੇ ਆ, ਵਿੱਚ ਥੋੜਾ ਕੁ ਪਾਣੀ ਪਾ ਲੈਣਾ, ਅੱਧਾ ਗਲਾਸ ਤੋਂ ਥੋੜਾ ਕੁ ਵੱਧ, ਉਹਨੂੰ ਮਿਕਸੀ 'ਚ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਤੇ ਦੁਪਹਿਰੇ ਬਾਰਾਂ ਵਜੇ ਤੁਸੀਂ ਇੱਕ ਗਲਾਸ ਚਾਲੀ ਤੋਂ ਪੰਤਾਲੀ ਦਿਨ ਮੰਨ ਕੇ ਚੱਲੋ, ਚਾਲੀ ਤੋਂ ਪੰਤਾਲੀ ਦਿਨ ਅਸੀਂ ਕਹਿੰਦੇ ਆ, ਪਰ ਤੁਹਾਨੂੰ ਰਿਜ਼ਲਟ ਪਹਿਲੇ ਪੰਦਰਾਂ ਦਿਨ 'ਚ ਦਿਖ ਜੂਗਾ। ਸ਼ੂਗਰ ਦੀ ਸਮੱਸਿਆ ਕਿੰਨਾ ਕਿੰਨਾ ਨੂੰ ਹੋਈ? ਕਾਫੀ ਪਰਿਵਾਰ ਹੈਗੇ ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਵਾ। ਪੇਟ ਸਾਫ਼ ਨਹੀਂ ਹੁੰਦਾ ਜਿਨ੍ਹਾਂ ਦਾ ਚੰਗੀ ਤਰ੍ਹਾਂ, ਕੌਣ ਕੌਣ ਆਈ? ਪੇਟ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ, ਪਿੱਤੇ ਵਿੱਚ ਪੱਥਰੀ ਕਿੰਨਾ ਕਿੰਨਾ ਦੇ ਆ। ਹੁਣ ਇਹ ਜਿਹੜਾ ਜੂਸ ਮੈਂ ਤੁਹਾਨੂੰ ਦੱਸਣ ਲੱਗਾ ਵਾਂ, ਇਹ ਜੂਸ ਸਿਰਫ ਪੰਜ ਪੱਤੇ ਆ। ਇਹ ਪੰਜ ਪੱਤੇ ਤੁਹਾਨੂੰ ਤੁਹਾਡੇ ਸ਼ਹਿਰ 'ਚ ਹੀ ਮਿਲ ਜਾਣੇ ਆ, ਕੋਈ ਇਹਨਾਂ ਦੀ ਜ਼ਿਆਦਾ ਕੋਸਟ ਵੀ ਨਹੀਂ ਗੀ। ਬਸ ਚੱਕਰ ਕੀ ਆ ਕਿ ਤੁਹਾਨੂੰ ਟਾਈਮ ਦੇਣਾ ਪੈਣਾ, ਟਾਈਮ ਲੱਗਣਾ ਇਹਦੇ 'ਚ ਅੱਧੇ ਘੰਟੇ ਦਾ ਪ੍ਰੋਸੈਸ, ਟਾਈਮ ਦੇਣਾ ਪੈਣਾ ਤੁਹਾਨੂੰ ਸਿਰਫ। ਸੋ ਟਾਈਮ ਦੇ ਸਕਦੇ ਹੋ ਜੀ? ਫਿਰ ਮੈਂ ਤਾਂ ਹੀ ਦੱਸਾਂ। ਅ ਪੰਜ ਪੱਤੇ ਲੈਣੇ ਤੁਸੀਂ ਜੀ। ਪਾਲਕ ਸਾਰਿਆਂ ਨੂੰ ਮਿਲ ਜੂਗੀ, ਪੁਦੀਨਾ, ਧਨੀਆ, ਕੜੀ ਪੱਤਾ। ਅਗਰ ਕੜੀ ਪੱਤਾ ਨਹੀਂ ਮਿਲਦਾ ਉਹਦੇ ਚ ਆਪਸ਼ਨਲ ਹੋਰ ਪੱਤੇ ਵੀ ਹੁੰਦੇ ਆ, ਮੂਲੀ ਦੇ ਪੱਤੇ, ਬੰਦ ਗੋਭੀ, ਚੁਕੰਦਰ ਦੇ ਪੱਤੇ, ਸੁਹਾਂਜਣਾ। ਅੱਠ ਪੱਤੇ ਦੱਸਦੇ ਆ ਮੈਂ, ਅੱਠਾਂ ਦੇ ਵਿੱਚੋਂ ਤੁਸੀਂ ਕੋਈ ਵੀ ਪੰਜ ਪੱਤੇ ਲੈ ਸਕਦੇ ਹੋ। ਪੰਜ ਪੱਤੇ ਲੈ ਕੇ ਹੁਣ ਇਹਨੂੰ ਬਣਾਉਣਾ ਕਿਵੇਂ ਆ, ਵਿਧੀ। ਇਹ ਪੰਜ ਪੱਤੇ, ਮੰਨ ਲਓ ਤੁਹਾਡਾ ਵਜਨ ਸੌ ਕਿਲੋ ਆ, ਕੁਇੰਟਲ ਆ, ਫੋਰ ਐਗਜ਼ਾਮਪਲ ਤੁਹਾਡਾ ਵਜਨ ਸੱਠ ਕਿਲੋ ਆ, ਸੱਠ ਗ੍ਰਾਮ ਤੁਸੀਂ ਇਹ ਪੱਤੇ ਲੈਣੇ ਆ, ਸੱਠ ਗ੍ਰਾਮ ਜੀ। ਅਗਰ weight ਦੇ ਅਕੋਰਡਿੰਗ ਮੰਨ ਲਓ ਤੁਹਾਡਾ weight ਸੌ ਕਿਲੋ ਆ, ਸੌ ਗ੍ਰਾਮ, ਜੇ ਤੁਹਾਡਾ weight ਸੱਠ ਕਿਲੋ ਆ ਸੱਠ ਗ੍ਰਾਮ, ਸੱਤਰ ਕਿਲੋ ਆ ਸੱਤਰ ਗ੍ਰਾਮ। ਇਹ ਸਾਰੇ ਪੱਤੇ ਤੁਸੀਂ ਸੱਤਰ ਗ੍ਰਾਮ ਲੈਣੇ ਆ, ਵਿੱਚ ਥੋੜਾ ਕੁ ਪਾਣੀ ਪਾ ਲੈਣਾ, ਅੱਧਾ ਗਲਾਸ ਤੋਂ ਥੋੜਾ ਕੁ ਵੱਧ, ਇੱਕ ਗਲਾਸ ਹੀ ਮੰਨ ਕੇ ਚਲੋ ਤੁਸੀਂ ਪਾਣੀ ਪਾ ਲੈਣਾ ਉਹਦੇ 'ਚ, ਉਹਨੂੰ ਮਿਕਸੀ 'ਚ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਆਪਾਂ ਗੱਲ ਕਰ ਰਹੇ ਸੀਗੇ ਕਿ ਪੰਜ ਪੱਤੇ ਲੈ ਕੇ ਉਹਨਾਂ ਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਵਿੱਚ ਪਾਣੀ ਪਾਉਣਾ, ਨਾਲ ਤੁਸੀਂ ਸਵਾਦ ਅਨੁਸਾਰ ਪਿੰਕ ਰੌਕ ਸੋਲਟ ਐਡ ਕਰ ਲੈਣਾ ਵਾ। ਤੇ ਦੁਪਹਿਰੇ ਬਾਰਾਂ ਵਜੇ ਤੁਸੀਂ ਇੱਕ ਗਲਾਸ ਡਿਸਪੋਜ਼ਲ ਦਾ ਇੱਕ ਗਲਾਸ ਜਾਂ ਤੁਸੀਂ ਕੱਚ ਵਾਲਾ ਇੱਕ ਗਲਾਸ ਦੁਪਹਿਰੇ ਬਾਰਾਂ ਵਜੇ ਅਗਰ ਪੀਂਦੇ ਹੋ, ਸੋ ਚਾਲੀ ਤੋਂ ਪੰਤਾਲੀ ਦਿਨ ਮੰਨ ਕੇ ਚੱਲੋ, ਚਾਲੀ ਤੋਂ ਪੰਤਾਲੀ ਦਿਨ ਅਸੀਂ ਕਹਿੰਦੇ ਆ, ਪਰ ਤੁਹਾਨੂੰ ਰਿਜ਼ਲਟ ਪਹਿਲੇ ਪੰਦਰਾਂ ਦਿਨ 'ਚ ਦਿਖ ਜੂਗਾ। ਚਾਲੀ ਤੋਂ ਪੰਤਾਲੀ ਦਿਨ ਅਗਰ ਤੁਸੀਂ ਲਗਾਤਾਰ ਪੀਂਦੇ ਹੋ, ਪੀਣ ਤੋਂ ਪਹਿਲਾਂ ਜਦੋਂ ਤੁਸੀਂ ਸ਼ੁਰੂ ਕਰੋਗੇ ਤੇ ਚਾਲੀ ਦਿਨਾਂ ਬਾਅਦ ਆਪਦੀ ਸ਼ੂਗਰ ਦੀ ਰਿਪੋਰਟ ਚੈੱਕ ਕਰਾ ਲਿਓ, ਤੁਹਾਨੂੰ ਖੁਦ ਬਾ ਖੁਦ ਰਿਜ਼ਲਟ ਦਿਖਣ ਲੱਗ ਜੂਗਾ। ਸੋ ਕਰ ਸਕਦੇ ਹੋ ਜੀ। ਪਿੱਤੇ ਦੀ ਪੱਥਰੀ ਵਾਸਤੇ ਤੁਸੀਂ ਕੀ ਕਰਨਾ ਵਾ, ਵੀਹ ਪੱਤੇ ਪੁਦੀਨੇ ਦੇ ਲੈਣੇ ਆ ਸਿਰਫ, ਉਹਨੂੰ ਪਾਣੀ ਦੇ ਵਿੱਚ ਉਬਾਲ ਲੈਣਾ ਚੰਗੀ ਤਰ੍ਹਾਂ, ਮਤਲਬ ਇੱਕ ਡੇਢ ਗਲਾਸ ਪਾਣੀ ਉਬਾਲ ਲੈਣਾ ਵਾ, ਉਹਦੇ ਵਿੱਚ ਵੀਹ ਪੱਤੇ ਪੁਦੀਨੇ ਦੇ ਪਾਉਣੇ, ਚੰਗੀ ਤਰ੍ਹਾਂ ਉਬਾਲਣਾ ਉਹਨੂੰ ਪੰਜ ਸੱਤ ਮਿੰਟ ਵਾਸਤੇ। ਉਸ ਤੋਂ ਬਾਅਦ ਉਹਦੇ ਵਿੱਚ ਤੁਸੀਂ ਪਾਉਣੀ ਸਵਾਦ ਅਨੁਸਾਰ ਕਾਲੀ ਮਿਰਚ, ਸਵਾਦ ਅਨੁਸਾਰ ਪਾਉਣੀ ਕਾਲੀ ਮਿਰਚ, ਨਾਲ ਤੁਸੀਂ ਐਡ ਕਰ ਲੈਣੀ ਧਾਗੇ ਵਾਲੀ ਮਿਸ਼ਰੀ। ਸੋ ਇਹ ਇੱਕ ਕਾੜਾ ਵਾ ਪਿੱਤੇ ਦੀ ਪੱਥਰੀ ਵਾਸਤੇ ਸਪੈਸ਼ਲ। ਜਿਨ੍ਹਾਂ ਦੇ ਐਟ ਅ ਟਾਈਮ ਦਰਦ ਹੋ ਰਹੀ ਹੈ ਪਿੱਤੇ ਪਿੱਤੇ 'ਚ ਪੱਥਰੀ ਦੀ ਦਰਦ ਹੋ ਰਹੀ ਹੈ ਐਟ ਅ ਟਾਈਮ, ਤੁਸੀਂ ਅਗਰ ਇਹ ਕਾੜਾ ਪੀਂਦੇ ਹੋ, ਨਾਲ ਦੀ ਨਾਲ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਮਿਲੂਗਾ, ਨਾਲ ਦੀ ਨਾਲ। ਸੋ ਇਹ ਬਣਾ ਸਕਦੇ ਜੀ ਤੁਸੀਂ ਘਰ 'ਚ। ਜਿਹੜੀਆਂ ਮੈਂ ਚੀਜ਼ਾਂ ਸਮਝਾ ਰਿਹਾ, ਤੁਸੀਂ ਪ੍ਰੈਕਟੀਕਲ ਕਰਨਾ, ਮੇਰੇ ਤੇ ਵਿਸ਼ਵਾਸ ਨਹੀਂ ਕਰਨਾ। ਤੁਸੀਂ ਆਪਦੇ ਘਰੇ ਜਾ ਕੇ ਇਸ ਚੀਜ਼ ਨੂੰ ਅਜ਼ਮਾ ਕੇ ਵੇਖਣਾ ਕਿ ਇਹਦਾ ਕੀ ਫਰਕ ਪੈਂਦਾ ਕਿ ਨਹੀਂ। ਅਸੀਂ ਕਿਉਂ ਬੋਲ ਰਹੇ ਆ? ਕਿਉਂਕਿ ਸਾਡੇ ਕੋਲ ਪ੍ਰੈਕਟੀਕਲ ਰਿਜ਼ਲਟ ਹੈਗੇ ਆ, ਪਰ ਤੁਸੀਂ ਆਪਣੇ ਉੱਪਰ ਇਹਨੂੰ ਲਾਗੂ ਕਰਕੇ ਦੇਖਣਾ ਵਾ। ਕਰ ਸਕਦੇ ਹੋ ਜੀ ਇਹ? ਤੁਸੀਂ ਜੀ ਚਾਲੀ ਤੋਂ ਪੰਤਾਲੀ ਦਿਨ ਲਗਾਤਾਰ ਪੀਣਾ ਵਾ।